ਅੱਜ ਚੈਕਿੰਗ ਕੀਤੀ ਗਈ ਹੈ ਸਕੂਲ ਦੀ, ਕੀ ਕਾਰਵਾਈ ਕੀਤੀ ਗਈ?
ਸਤਿ ਸ਼੍ਰੀ ਅਕਾਲ, ਮੈਂ ਰਜੇਸ਼ ਕੁਮਾਰ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ Tarn Taran. ਮੇਰੇ ਨਾਲ ਟ੍ਰੈਫਿਕ ਇੰਚਾਰਜ ਪ੍ਰ- ਅਹ ਹਰਜਿੰਦਰ ਸਿੰਘ ਜੀ, ਪ੍ਰਗਟ ਸਿੰਘ ਜੀ ਤੇ ਮੁਖਤਾਰ ਸਿੰਘ ਜੀ ਨਾਲ ਆਏ ਨੇ ਤੇ ਸੁਖਮਨਜੀਤ ਸਿੰਘ ਹੈਗੇ ਸੀਪੀਆਈਸੀ। ਅਸੀਂ ਮਾਨਯੋਗ ਸੁਪਰੀਮ ਕੋਰਟ ਹਾਈ ਹਾਈ ਤੇ ਹਾਈ ਕੋਰਟ ਦੀ ਸੇਫ ਸਕੂਲ ਵਾਨ ਪਾਲਿਸੀ ਤਹਿਤ ਕੀਤੀਆਂ ਗਈਆਂ ਜਾਰੀ ਹਦਾਇਤਾਂ ਅਨੁਸਾਰ ਅਸੀਂ ਅੱਜ ਸੈਂਟ ਫਰਾਂਸਿਸ ਸਕੂਲ ਦੇ ਅੰਦਰ ਫੇਰ ਰੇਡਸ ਮਾਰੀਆਂ ਗਈਆਂ। ਅਸੀਂ ਪੁਰਾਣੇ ਚਲਾਨ ਜਿਹੜੇ ਕੀਤੇ ਸੀ, ਉਹ ਚਲਾਨਾਂ ਨੂੰ ਵੀ ਚੈੱਕ ਕੀਤਾ ਵੀ ਉਹਨਾਂ ਨੇ ਭਰਾਏ ਕਿ ਨਹੀਂ ਭਰਾਏ। ਜਿਨ੍ਹਾਂ ਨੇ ਨਹੀਂ ਚਲਾਏ ਸੀ, ਅੱਜ ਉਹਨਾਂ ਦੀ ਗੱਡੀਆਂ ਇੰਪਾਊਂਡ ਕਰ ਦਿੱਤੀਆਂ। ਅੱਜ ਤੁਸੀਂ ਦੇਖਣ 'ਚ ਵੀ ਆਇਆ ਹੋਊਗਾ, ਇੱਕ ਡਰਾਈਵਰ ਦੀ ਬੱਸ ਜਿਹੜੀ ਹੈਗੀ ਸੀ, ਉਹਦਾ ਘੱਟੋ ਘੱਟ ਤੀਹ ਚਾਲੀ ਹਜ਼ਾਰ ਰੁਪਏ ਚਲਾਨ ਸੀਗਾ। ਉਸ ਨੇ ਉਸ ਬੱਸ ਨੂੰ ਛੱਡ ਕੇ ਦੂਜੀ ਨਵੀਂ ਬੱਸ ਲਗਾਈ ਹੈ, ਜੋ ਕਿ ਇੱਕ ਟਰੈਵਲਰ ਬੱਸ ਹੈਗੀ ਹੈਗੀ ਜਿਹੜੀ ਸਵਾਰੀਆਂ ਨੂੰ ਢੋਣ ਵਾਲੀ ਹੈ। ਉਹਨੇ ਸਕੂਲ ਬੱਸ 'ਚ ਲਗਾਇਆ ਹੋਇਆ ਹੈਗਾ। ਪਤਾ ਲੱਗਿਆ ਕਿ ਉਹਦਾ ਨਾਮ ਬੱਬੂ ਹੈਗਾ, ਕੋਈ ਪੱਟੀ ਦਾ ਰਹਿਣ ਵਾਲਾ ਹੈਗਾ ਤੇ ਉਹਨੇ ਫੋਨ ਦੇ ਉੱਤੇ ਧਮਕੀਆਂ ਦਿੱਤੀਆਂ ਹੈਗੀਆਂ ਕਿ ਵੀ ਜੇ ਤੁਸੀਂ ਇੱਕ ਗੱਡੀ ਦਾ ਚਲਾਨ ਕੱਟਦੇ ਹੋ ਮੇਰੀ ਪਰਸਨਲ ਦਾ, ਤੁਸੀਂ ਸਾਰਿਆਂ ਦਾ ਕੱਟੋ, ਜੇ ਸਾਰਿਆਂ ਦਾ ਨਹੀਂ ਕੱਟੋਗੇ ਤਾਂ ਮੈਂ ਹਾਈ ਕੋਰਟ ਜਾਊਂਗਾ। ਮੈਂ ਤੁਹਾਨੂੰ ਧਿਆਨ 'ਚ ਇਹ ਵੀ ਲਿਆਉਣਾ ਚਾਹੂੰਗਾ, ਮਾਨਯੋਗ ਹਾਈ ਕੋਰਟ ਵੱਲੋਂ ਹੀ ਇਹ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ ਵੀ ਸੇਫ ਸਕੂਲ ਵਾਨ ਪਾਲਿਸੀ ਤਹਿਤ ਸਾਰੇ ਸਕੂਲੀ ਬੱਸਾਂ ਜਿੰਨੀਆਂ ਵੀ ਹੈ, ਉਹਨਾਂ ਦੇ ਨਿਯਮਾਂ ਅਨੁਸਾਰ ਅਸੀਂ ਕੰਪਲੀਟ ਕਰਾਣੇ ਹੈਗੇ ਆ। ਇਸ ਤਰ੍ਹਾਂ ਸਰਕਾਰੀ ਅਫਸਰ ਨੂੰ ਕੋਈ ਧਮਕੀ ਦੇਣਾ ਵੀ ਇੱਕ ਗੈਰ ਕਾਨੂੰਨੀ ਕੰਮ ਹੈਗਾ ਤੇ ਸਰਕਾਰ ਦੇ ਨਿਯਮ ਨਹੀਂ ਮੰਨੇ ਜਾਂਦੇ ਤਾਂ ਧਾਰਾ ਦੋ ਸੌ ਤੇਈ ਦੇ ਅੰਦਰ ਐਫ ਆਈ ਆਰ ਵੀ ਦਰਜ ਕੀਤੀ ਜਾ ਸਕਦੀ ਹੈ। ਸਾਡੀ ਕਿਸੇ ਦੇ ਨਾਲ ਕੋਈ ਪਾਰਸ਼ੈਲਿਟੀ ਹੈ ਨਹੀਂ ਵੀ ਇਸ ਬੱਸ ਦਾ ਹੀ ਚਲਾਨ ਕੱਟਣਾ ਹੈ। ਇਸ ਮਾਲਿਕ ਨੇ ਪਿਛਲੀ ਵਾਰ ਵੀ ਗਲਤੀ ਕੀਤੀ, ਹੁਣ ਫੇਰ ਗਲਤੀ ਕਰ ਰਿਹਾ ਹੈਗਾ। ਇਹ ਬਾਰ-ਬਾਰ ਗਲਤੀਆਂ ਕਰਨਗੇ ਤਾਂ ਸਾਡੇ ਤੇ ਹੁਣ ਨੈਕਸਟ ਟਾਈਮ ਧਾਰਾ ਦੋ ਸੌ ਤੇਈ ਚ ਐਫ ਆਈ ਆਰ ਦਰਜ ਹੋਊਗੀ।
ਸਰ, ਕਿਸ ਤਰ੍ਹਾਂ ਵੇਖਦੇ ਹੋ, ਪਿਛਲੀ ਵਾਰ ਵੀ ਵਾਰਨਿੰਗ ਦਿੱਤੀ ਗਈ ਡਰਾਈਵਰਾਂ ਨੂੰ, ਕੁਝ ਗੱਡੀਆਂ ਦੀਆਂ ਹਾਲਤ ਠੀਕ ਆ, ਕੁਝ ਨਹੀਂ ਹੈਗੀਆਂ।
ਪਿਛਲੀ ਗੱਡੀਆਂ ਜਦੋਂ ਪਿਛਲੀ ਚੈਕਿੰਗ ਤੋਂ ਬਾਅਦ ਹੁਣ ਥੋੜਾ ਜਿਹਾ ਇੰਪਰੂਵਮੈਂਟ ਆਇਆ ਹੈ ਇਹਨਾਂ ਬੱਸਾਂ ਅਹ ਗੱਡੀਆਂ ਦੇ ਅੰਦਰ ਥੋੜਾ ਜਿਹਾ, ਮਤਲਬ ਸੱਤਰ ਅੱਸੀ ਪਰਸੈਂਟ ਇਹਨਾਂ ਨੇ ਗੱਡੀਆਂ ਸੁਧਾਰ ਲਈਆਂ ਆ। ਹੁਣ ਇਹਨਾਂ ਦੀ ਇੱਕ ਸਕੂਲ ਪ੍ਰਸ਼ਾਸਨ ਦੇ ਨਾਲ ਕੋਈ ਇਹਨਾਂ ਦੀ ਆਪਦੀ ਟਸਲ ਚੱਲ ਰਹੀ ਹੈ, ਜਿਹਦੀ ਵਜ੍ਹਾ ਨਾਲ ਇਹ ਥੋੜਾ ਜਿਹਾ ਪ੍ਰੋਬਲਮ ਕ੍ਰੀਏਟ ਹੋ ਰਹੀ ਹੈ। ਸਕੂਲ ਪ੍ਰਸ਼ਾਸਨ ਨੇ ਸਾਨੂੰ ਇੱਕ ਲੈਟਰ ਲਿਖਿਆ, ਜਿਹਦੇ ਵਿੱਚ ਸਾਨੂੰ ਦੱਸਿਆ ਗਿਆ ਵੀ ਇਹ ਆਪਦੇ ਨਿਯਮ ਪੂਰੇ ਨਹੀਂ ਕਰ ਰਹੇ। ਪਰ ਚੈਕਿੰਗ ਦੌਰਾਨ ਅਸੀਂ ਚੈੱਕ ਕੀਤਾ ਤਾਂ ਸਾਰੇ ਨਿਯਮ ਤੋਂ ਤਕਰੀਬਨ ਤਕਰੀਬਨ ਸੱਤਰ ਅੱਸੀ ਪਰਸੈਂਟ ਕੰਪਲੀਟ ਹੈਗਾ, ਪਰ ਜਿਨ੍ਹਾਂ ਗੱਡੀਆਂ ਦੇ ਨਹੀਂ ਸੀਗੇ ਕੰਪਲੀਟ, ਅਸੀਂ ਉਹਨਾਂ ਦੇ ਚਲਾਨ ਕੱਟ ਦਿੱਤੇ ਗਏ ਆ।